ਤੈਨੂੰ ਦੱਸ ਨਾ ਸਕੇ ਦਿਲ ਆਪਣਾ, ਨਾ ਤੂੰ ਹੀ ਦਿਲ ਸਾਡਾ ਪੜ੍ਹਿਆ ਏ। ਅਸੀਂ ਕਿੰਜ ਸਮਝਾਈਏ ਇਸ ਕਮਲੇ ਦਿਲ ਨੂੰ, ਇਹ ਦਿਲ ਤੇਰੇ ਨਾਂ ਤੇ ਹੀ ਅੜਿਆ ਏ। ਜਿਵੇਂ ਰਾਂਝਾ ਤਖਤ ਹਜ਼ਾਰੇ ਦਾ ਸਾਈਂ, ਦਿਲ ਹੀਰ ਜੱਟੀ ਤੇ ਹਰਿਆ ਏ। ਮੇਰਾ ਦਿਲ ਵੀ ਇੰਜ ਹੀ ਸੱਜਣਾ, ਅੱਜ ਇਸ਼ਕ ਦੇ ਬਜ਼ਾਰੇ ਵੜਿਆ ਏ। ਹੁਣ ਮੈਨੂੰ ਬਸ ਪਰਵਾਹ ਮੇਰੇ ਯਾਰ ਦੀ ਏ, ਨਹੀਂ ਹੋਰ ਕਿਸੇ ਦੀ ਕੋਈ ਪਰਵਾਹ। ਜਦੋਂ ਦਾ ਯਾਰ ਵਸਾ ਲਿਆ ਅੰਦਰ, ਦਿਲ ਫੇਰ ਕਦੇ ਨਾ ਲੜਿਆ ਏ। ਤੇਰੇ ਬਾਝੋਂ ਹੁਣ ਲੰਘਦੀਆਂ ਕਾਲੀਆਂ ਰਾਤਾਂ, ਨਹੀਂ ਮੁੱਕਦੀਆਂ ਮਗਰੋਂ ਲਹਿੰਦੀਆਂ ਨਹੀਂ। ਜਿਹੜੇ ਮੋੜ ਤੇ ਤੂੰ ਛੱਡ ਕੇ ਤੁਰ ਗਿਆ ਸੱਜਣਾ, ਉਹ ਮੋੜ ਕਦੀ ਨਾ ਮੁੜਿਆ ਏ। ਤੇ ਸੱਜਣਾ ਕਦੀ ਆਵੇਂ ਤਾਂ ਤੂੰ ਵੇਖ ਸਕੇ, ਤੇਰੇ ਬਾਝੋਂ ਮੇਰਾ ਕੀ ਹਾਲ ਹੋਇਆ। ਮੈਂ ਘੜਿਆਂ ਨੂੰ ਕਦੀ ਪਾਣੀ ਨਾਲ ਭਰਿਆ ਨਹੀਂ, ਮੇਰੇ ਹੰਝੂਆਂ ਨਾਲ ਹੀ ਭਰਿਆ ਏ। ਮੈਂ ਕਿੰਜ ਸਮਝਾਵਾਂ ਸੱਜਣਾ ਮੇਰਿਆ ਵੇ, ਸਦਾ ਰਹਿੰਦੀ ਮੈਂ ਬੂਹੇ ਵੱਲ ਤੱਕਦੀ। ਮੇਰੇ ਮਰਨ ਤੇ ਸਭ ਆਖਣ ਲੋਕੀ, ਇਹ ਇਸ਼ਕ ਤੇਰੇ ਵਿੱਚ ਮਰਿਆ ਏ, ਇਹ ਇਸ਼ਕ ਤੇਰੇ ਵਿੱਚ ਮਰਿਆ ਏ। ਇਸ਼ਕ ਵਾਲਿਆਂ ਦੇ ਰਹਿੰਦਾ ਸਦਾ ਯਾਰ ਸਾਹਮਣੇ, ਸਜਦੇ ਆਸ਼ਿਕਾਂ ਨੇ ਕੀਤੇ ਤਲਵਾਰ ਸਾਹਮਣੇ। ਤੇ ਨਾ ਰੱਬ ਮਿਲਦਾ ਮੱਥੇ ਕਸਾਇਆਂ, ਨਾ ਖਾਕ ਪਾਇਆਂ ਤੇ ਨਾ ਹੀ ਜੰਜੂ ਮਲਿਆਂ। ਅਖੀਰੀ ਵੀ ਨਾਲ ਅਸੀਰਾਂ ਚ ਮਿਲਦਾ, ਜਦੋਂ ਰੱਬ ਮਿਲਦਾ ਫਕੀਰਾਂ ਚ ਮਿਲਦਾ। ਮੈਂ ਨਹੀਂ ਕਹਿੰਦਾ ਨਿਜ਼ਾਮੀ ਤੋਂ ਪੁੱਛੋ, ਪੁੱਛੋ ਪੀਰ ਬਾਹੂ ਤੇ ਜ਼ਾਮੀ ਤੋਂ ਪੁੱਛੋ। ਹਕੀਕਤ ਸਦਾ ਲਾਲ ਲੀਰਾਂ ਚ ਮਿਲਦਾ, ਜਦੋਂ ਰੱਬ ਮਿਲਦਾ ਫਕੀਰਾਂ ਚ ਮਿਲਦਾ। ਨਾ ਬਾਦਸ਼ਾਹ ਨਾ ਵਜ਼ੀਰਾਂ ਚ ਮਿਲਦਾ, ਦੁਨੀਆ ਦੇ ਨਾ ਸਾਰੇ ਪੀਰਾਂ ਚ ਮਿਲਦਾ। ਜਦੋਂ ਰੱਬ ਮਿਲਦਾ ਫਕੀਰਾਂ ਚ ਮਿਲਦਾ। ਤੇ ਜਦੋਂ ਕਾਫ਼ਿਰ ਇਸ਼ਕ ਚ ਹੋ ਬੈਠੇ, ਫਿਰ ਤਸਬੀ ਮੁਸੱਲਾ ਕੀ ਕਰਨਾ। ਅਸਾਂ ਜ਼ਾਹਰ ਨੂੰ ਰੱਬ ਮੰਨਿਆ ਏ, ਬਾਤਨ ਦਾ ਅੱਲਾ ਕੀ ਕਰਨਾ।
ਗੁਰ ਮਿਲਿਆ ਕਾਮਲ ਗੁਰ ਕੋਲੋਂ, ਸਭ ਗੈਰ ਦਾ ਵਹਿਮ ਕਮਾਇਆ ਏ। ਅੱਖੀਆਂ ਵਿੱਚ ਯਾਰ ਦਾ ਜਲਵਾ ਏ, ਅਸਾਂ ਹੋਰ ਤਸੱਲਾ ਕੀ ਕਰਨਾ। ਦਮ ਦਮ ਚ ਸੱਜਣਾ ਦਾ ਨਾਮ ਨਿਕਲੇ, ਇਹੋ ਅਸਲ ਇਬਾਦਤ ਹੁੰਦੀ ਏ। ਮੁਖ ਤੱਕਣਾ ਸੱਜਣ ਪਿਆਰੇ ਦਾ, ਆਸ਼ਿਕ ਦੀ ਤਲਾਵਤ ਹੁੰਦੀ ਏ। ਸੂਰਤ ਦੀ ਪੂਜਾ ਕਰਨੀ ਏ, ਬਿਨ ਦੇਖਿਆਂ ਸਜਦਾ ਜਾਇਜ਼ ਨਹੀਂ। ਦਰ ਯਾਰ ਦਾ ਕਾਬਾ ਜਾਣ ਲਿਆ, ਅਸਾਂ ਅਰਸ਼ ਮੁਅੱਲਾ ਕੀ ਕਰਨਾ। ਜਦੋਂ ਕਾਫ਼ਿਰ ਇਸ਼ਕ ਚੋਂ ਹੋ ਬੈਠੇ, ਫਿਰ ਤਸਬੀ ਮੁਸੱਲਾ ਕੀ ਕਰਨਾ, ਫਿਰ ਤਸਬੀ ਮੁਸੱਲਾ ਕੀ ਕਰਨਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।